ਜੀ।
ਹੋਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਜੁਟੇ ਹੋਏ ਹੋ ਇੱਥੇ। ਹਾਂਜੀ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਸਤਿ ਸ਼੍ਰੀ ਅਕਾਲ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ
ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਦਰਸ਼ਨ ਦਿੱਤੇ ਤੁਸੀਂ ਲਈਆ ਸਾਹਿਬ।
ਕਿਹਦਾ ਮਨ
ਠੀਕ ਹੈ ਜੀ। ਠੀਕ ਹੋ?
ਹਾਂਜੀ, ਸਾਡਾ ਬੁੱਧਰ ਜੀ।
ਆ ਬੈਠੇ ਆ ਜੀ, ਸਾਰੇ ਏਰੀਆ ਇਕੱਠਾ ਹੀ ਆ।
ਜਿਹੜੇ ਕਹੇ ਤੇ ਸਿਆਸਤ ਕਰਦੇ ਜੀ ਇੱਥੇ, ਰੋਟੀਆਂ ਸੇਕਣ ਆਏ ਅਸੀਂ ਤੇ।
ਸਤਿ ਸ੍ਰੀ ਅਕਾਲ ਜੀ। ਨਹੀਂ ਨਹੀਂ,
ਨਾ ਨਾ ਭਰਾਵਾ, ਤੁਸੀਂ ਤੁਹਾਡੇ ਕਰਕੇ ਹੈ, ਅਸੀਂ ਤਾਂ ਹੌਸਲਾ ਅਫਜ਼ਾਈ ਲਈ ਆ ਸਕਦੇ ਹਾਂ ਵੀਰ।
ਕੱਲ ਵਾਲੀ ਗੱਲ ਕਰ ਰਿਹਾ।
ਹਾਂਜੀ ਹਾਂਜੀ।
ਉੱਪਰ ਲਾ ਰਹੇ ਤੁਸੀਂ?
ਠੋਕਰ ਲਾ ਰਹੇ
ਪਾ ਇਹਨਾਂ ਪੰਜਾਹ ਫੁੱਟ ਹੀ ਰਹਿ ਗਿਆ
ਹਾਂਜੀ ਭਾਜੀ।
ਥੱਲੇ ਜਾ ਹੋਇਆ, ਠੀਕ ਆ, ਠੀਕ ਆ, ਅੱਜ ਠੀਕ ਆ।
ਦੇਖ ਦੇਖ
ਅੱਗੇ ਨਾ ਜਾਓ ਜ਼ਿਆਦਾ, ਅੱਗੇ ਨਾ ਜਾਓ, ਪਾਣੀ ਥੱਲੇ ਖਾ
ਕੋਈ ਚੱਕਰ ਨਹੀਂਗਾ ਭਾਜੀ। ਮਾੜਾ ਜਿਹਾ
ਦੋ ਫੁੱਟ ਬਹੁਤ।
ਹਾਂਜੀ, ਡੇਢ ਦੋ ਫੁੱਟ ਘਟ ਗਿਆ ਪਾਣੀ।
ਬਹੁਤ ਬਹੁਤ ਰਫਤਾਰ ਸੀ।
ਹਾਕਮ ਥੋੜਾ ਜਿਹਾ ਇੱਧਰ ਹੈ। ਬਹੁਤ ਜ਼ਿਆਦਾ ਸੀ।
ਇਹ ਤਕਰੀਬਨ ਤਿੰਨ ਸੌ ਮੀਟਰ ਦੇ ਤੱਕ ਸੀ।
ਅੜਾ ਤਾਂ ਨਹੀਂ, ਇੱਥੋਂ ਲਗਾ ਸੀ, ਉਹ ਬਹੁਤ ਪੈਸੇ ਲੈ ਵੀ ਗਿਆ ਥੱਲੇ ਦੱਬਤਾ।
ਉਹਨੂੰ ਸਲੋ ਕਰਨ ਲਈ ਰੋਕਾ ਸਰ, ਸਾਰਾ ਹੌਲੀ ਹੌਲੀ ਦੇਖਦੇ ਦੇਖਦੇ ਕੱਲ ਵੱਡਾ ਹੋਈ ਗਿਆ ਸਰ। ਇਹ ਸਰ ਇਹਦਾ ਇਸ਼ੂ ਕੀ ਸੀ ਕਿ ਸਰ ਇੱਥੇ ਨਾ ਜਦੋਂ ਅਟਵਾਲ ਸਾਹਿਬ ਸਾਡੇ ਐਮਐਲਏ ਸੀਗੇ ਚੁਰਾਨਵੇਂ, ਉਹਨਾਂ ਨੇ ਬਣਾਇਆ ਸੀ ਜੀ, ਇਹ ਪੱਥਰਾਂ ਦੇ ਉੱਤੇ ਬਣਿਆ।
ਹੋਰ ਵੀ ਲੱਗੀ ਹੈ ਜੀ।
ਜਿਹੜਾ ਸਰ ਧੂਸੀ ਬੰਦ ਹੈ, ਉਹ ਮਿੱਟੀ ਦਾ ਹੀ ਹੈ ਸਰ, ਜਿੱਥੋਂ ਆਪਾਂ ਚੱਲ ਕੇ ਆਏ ਹਾਂ। ਸੋ ਸਰ ਇਹੀ ਉਹਨੂੰ ਰੋਕਦਾ। ਸੋ ਜਿੱਦਾਂ ਕੱਲ ਪਾਣੀ ਸੀ ਜੋ ਇਲਾ- ਇਲਾਕੇ ਦੇ ਕਹਿਣ ਵਾਲੇ ਲੋਕਾਂ ਦਾ ਸੀਗਾ, ਇਹ ਸਰ ਜੇ ਇਹ ਨਾ ਹੁੰਦਾ ਤਾਂ ਉਹ ਟੁੱਟ ਜਾਣਾ ਸੀ।
ਹਾਂਜੀ ਹਾਂਜੀ।
ਪਰ ਇਹ ਸਰ ਦਿਨ ਰਾਤ ਵਲੰਟੀਅਰ, ਇਹ ਪਿੰਡ ਦੇ ਲੋਕ, ਆਲੇ ਦੁਆਲੇ ਦੇ ਦਸ ਪਿੰਡਾਂ ਦੇ ਲੋਕ ਦਿਨ ਰਾਤ ਸਰ ਇੱਥੇ ਲੱਗੇ ਰਹੇ। ਔਰ ਸਰ ਅਹ, ਕੱਲ੍ਹ ਇੱਕ ਸਰ ਜਿਹੜੀ ਮੰਦਭਾਗੀ ਘਟਨਾ ਹੋਈ, ਕੋਈ ਵਾਦ ਵਿਵਾਦ ਹੋਇਆ ਸਰਕਾਰ ਔਰ ਕਿਸਾਨਾਂ ਦਾ, ਉਹ ਵੀ ਸਰ ਇਸੇ ਜਗ੍ਹਾ ਤੇ ਹੋਇਆ, ਕਿਉਂਕਿ ਸਰ ਉੱਥੇ ਉਹਨਾਂ ਨੂੰ ਇਸ ਗੱਲ ਦੀ ਕੋਈ ਪਰੇਸ਼ਾਨੀ ਸੀ ਕਿ ਉਹ ਕੀ ਕਰ ਰਿਹਾ, ਪਰੇਸ਼ਾਨੀ ਇਹ ਸੀ ਕਿ ਵਲੰਟੀਅਰ ਲੱਗੇ ਹੋਏ ਆ, ਲੋਕ ਲੱਗੇ ਹੋਏ ਆ, ਤੇ ਉਹ ਕਹਿ ਰਿਹਾ ਸੀ ਜੀ ਸਾਰੀ ਸਰਕਾਰ- ਸਰਕਾਰੀ ਮਸ਼ੀਨਰੀ ਲੱਗੀ ਹੋਈ। ਗੱਲ ਤਾਂ ਇੰਨੀ ਕੀ ਸੀ।
ਮਸ਼ੀਨ ਉਹਨਾਂ ਦੀ ਸਿਰਫ ਇੱਕ ਲੱਗੀ ਹੋਈ ਸੀਗੀ ਜੀ।
ਹਾਂਜੀ, ਹਾਂਜੀ।
ਮਸ਼ੀਨ ਉਹਨਾਂ ਦੀ ਸਿਰਫ ਇੱਕ ਆਈ ਸੀਗੀ, ਬਾਕੀ ਜੋ ਆਪਣੀਆਂ ਟਰਾਲੀਆਂ ਸੀ, ਟਰੈਕਟਰ ਸੀ, ਉਹ ਸਾਰਾ ਆਪਾਂ ਲੈ ਕੇ ਤੁਸੀਂ ਆਏ ਸੀਗੇ ਉਦੋਂ ਸਾਰੇ ਦੇਖਿਆ ਆਪਾਂ।
ਮੈਨੂੰ ਮੈਨੂੰ ਪਤਾ ਹੈ ਜੀ, ਮੈਨੂੰ ਪਤਾ ਸਾਰੇ ਹਾਂਜੀ ਹਾਂਜੀ।
ਉਹਦੇ ਭਾਜੀ ਇੰਨਾ ਸਵਾਲ ਕੀਤਾ ਸੀ, ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਤੇ ਤੁਸੀਂ ਨਹੀਂ ਕੀਤਾ ਹੈਗਾ, ਤੇ ਬਸ ਇੰਨੀ ਕੁ ਗੱਲ ਤੇ ਹੋ ਸਕਦੇ
ਭੜਕ ਪਾ ਭਾਵਕ ਹੋ ਗਿਆ।
ਸਵਾਲ ਮਾੜਾ ਜਿਹਾ ਕੀਤਾ।
ਸਭ ਤੋਂ ਵੱਡੀ ਜਿਹੜੀ ਉਹਨੇ ਪੱਗਾਂ ਦੇ ਖਿਲਾਫ
ਗੁਰਬਾਣੀ ਦਾ ਬਾਤ ਹੈ ਬਈ ਜੇ ਕੋ ਬੋਲੇ ਸੱਚ, ਹਲੋ।
ਧਿਆਨ ਸੁਣੋ ਜੀ।
ਦੋ ਮਿੰਟ।
ਇੱਕ ਗੁਰਬਾਣੀ ਚ ਆਉਂਦਾ ਕਿ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਕੂੜਾ ਮਤਲਬ ਝੂਠਾ, ਜਿਹੜਾ ਝੂਠਾ ਬੰਦਾ ਹੁੰਦਾ ਉਹਦੇ ਅੱਗ ਲੱਗ ਜਾਂਦੀ ਹੈ। ਉਹ ਵਿਚਾਰੀ ਦੇ ਤਾਂ ਅੱਗ ਲੱਗ ਗਈ। ਕੋਈ ਤੁਹਾਨੂੰ ਬਹੁਤਾ ਉਹਦਾ ਗੁੱਸਾ ਨਾ ਕਰੋ।
ਨਹੀਂ ਨਹੀਂ ਕੋਈ ਨਹੀਂ।
ਯਾਰ ਆਪਾਂ ਇਹਨਾਂ ਨਾਲ ਥੋੜੀ ਜਿਹੀ ਮਦਦ ਕਰੀਏ ਨਾਲ ਹੋ ਕੇ ਆਪਾਂ ਸਾਰੇ ਜਣੇ ਲੱਗੀਏ।
ਲਾਈਨ ਬਣਾਈਏ ਬਾਬਾ ਜੀ, ਲਾਈਨ ਬਣਾਓ ਉਰੇ। ਮੋਟਾ ਲਾ ਗਈ ਹੈ ਨਾ ਮਿੱਟੀ ਕਰਿਆ ਉੱਥੇ ਕਰਕੇ ਤਾਂ ਦੇਖੋ, ਦੋ ਦੋ ਖੜੋ, ਦੋ ਦੋ ਖੜੋ ਲਾਈਨਾਂ ਵਿੱਚ, ਦੋ ਦੋ ਸਾਹਮਣੇ ਆਮਣੇ ਸਾਹਮਣੇ ਲਾਈਨ ਬਣਾਓ। ਜਿਹੜਾ ਤਕੜੇ ਬੰਦੇ ਖੜੋ ਨਾਲ। ਆਜੋ ਬਾਈ, ਜਿਹੜੇ ਜਿਹੜੇ ਸੇਵਾ ਕਰਨੇ ਮੰਨੇ ਵੀਰ। ਹਾਂ, ਇਸ ਤਰ੍ਹਾਂ ਬਰਾਬਰ ਲਾਉਣਾ ਪੈਣਾ ਬੰਦਾ ਤੁਹਾਡੇ। ਇਧਰ ਬਰਾਬਰ ਲੱਗੋ ਬੰਦੇ। ਬਾਈ ਕਿੱਥੇ ਨਿਕਲ ਜੀ, ਜਿਹੜੇ ਦੇਖਣ ਆਏ ਵੀ ਉਹ ਪਾਸੇ ਹੋ ਜਾਣਗੇ ਫਿਰ।
ਲਓ
ਯਾਰ ਬਾਈ, ਇੱਕ ਬੰਦਾ ਬਰਾਬਰ ਲੱਗੋ, ਦੋ ਜਣੇ ਫੜੋਗੇ। ਵਾਹਿਗੁਰੂ। ਬਾਈ ਉਰੇ ਆ ਸਰਪੰਚ।
ਹਾਂਜੀ ਹਾਂਜੀ ਹਾਂ ਵੀ ਮੰਨਿਆ ਹੁਣ।
ਆਓ ਖੜੋ ਇੱਥੇ ਹੋਰ ਬੰਦੇ। ਬਥੇਰੇ ਬੰਦੇ ਥੱਲੇ ਗਿਰੀ ਜਾ ਬਾਈ।
ਹੌਸਲਾ ਹੀ ਬਹੁਤ, ਤੁਸੀਂ ਆ ਕੇ ਖੜ ਗਏ ਜੀ। ਥੋੜਾ ਜਿਹਾ ਕੰਮ ਵੀ ਕਰਾ ਜੀ ਤੁਹਾਡਾ।
ਬਿਲਕੁਲ ਬਿਲਕੁਲ ਜੀ। ਲਓ ਜੀ ਬਾਈ ਜੀ, ਹੱਥੋਂ ਹੱਥ ਚਲੇ ਜਾਂਦਾ ਉਧਰੋਂ ਚਕਾ ਤੂੰ ਨਾਲ। ਲਓ ਜੀ, ਚਲੋ ਦੋ ਦੋ ਜਾਣੇ, ਦੋ ਦੋ ਜਾਣੇ, ਇੱਕ ਨੂੰ ਦੋ ਜਾਣੇ ਲੱਗੇ ਕਰੋ।
ਬਈ ਮੁੰਡੇ।
ਹਾਂ ਹਾਂ
ਬਰਾਬਰ ਵਾਲੇ ਦੋ ਜਣੇ ਫੜੇ ਕਰੋ, ਇੱਕ ਦੂਜੇ ਦੇ ਬਰਾਬਰ ਹੋਏ।
ਤਾਂ ਗੱਲੇ ਹੀ ਕੰਮ ਕਰਤਾ ਸਹੀ।
ਅਗਲੇ ਬਹੁਤੇ ਪਾਰੇ ਉਹਨਾਂ ਦੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਇਹ ਝੱਟ ਲਾ ਕੇ ਜਾਣੀ ਤੁਹਾਡੇ ਨਾਲ ਅੱਜ। ਅਗਲਾ ਵਿਛਾਓ ਪਾ ਪੂਰੀ ਝੱਟ ਲਾਣੀ ਆਪਾਂ ਤੁਹਾਡੇ ਨਾਲ।
ਜਵਾਨੀ 'ਚ ਕੰਮ ਕੀਤੇ ਆ ਜੀ, ਬਿਲਕੁਲ ਜੀ, ਜਿਹਨੇ ਕੰਮ ਕੀਤਾ ਉਹੀ ਬੰਦਾ ਕਰ ਸਕਦਾ। ਬਿਲਕੁਲ ਜੀ।
ਲਿਆ ਵੀ ਪੱਲਾ ਲੈ।
ਮੁੰਡਾ ਕਰੇਟ ਲਿਆਓ, ਕਰੇਟ ਹੋਰ ਲਿਆਓ।
ਲਿਆਓ ਜੀ ਲਿਆਓ।
ਕੱਸਣਾ ਪੈਣਾ ਜੀ। ਇੰਨੀ ਦੇਰ ਜਦੋਂ ਮੁਗਲਾਈ ਧੱਕੀ ਗਵਰਨਮੈਂਟ ਨੇ, ਲੋਕੀ ਨਸ਼ੇ ਕਰਨ ਵਾਲੇ ਬੱਚੇ ਸੀ, ਪਾਰਾਂ ਚੱਕ ਕੇ
ਉਹ ਪਰਲਾ ਪਾਸਾ
ਪਾਰਾਂ ਗਾਲ ਵੀ ਗਈਆਂ।
ਇਹ ਮੁੰਡੇ ਟ੍ਰੇਨਡ ਹੈ ਲੇਬਰ ਵਾਲੇ।
ਹਾਂਜੀ, ਰਾਹੁਲ ਹੋਏ ਜੀ ਬਹੁਤ।
ਕਾਕੇ ਭਾਜੀ, ਕਾਕੇ ਭਾਜੀ।
ਜਿਹੜੇ ਦੇਖਣ ਆਏ ਵੀ ਉਹ ਪਾਸੇ ਹੋ ਜਾਣਗੇ ਫਿਰ ਯਾਰ। ਬਾਈ ਇੱਕ ਬੰਦਾ ਬਰਾਬਰ ਲੱਗੋ, ਦੋ ਜਣੇ ਫੜੋਗੇ।
ਵਾਹਿਗੁਰੂ।
ਬਾਈ ਉਰੇ ਆ ਸਰਪੰਚ।
ਹਾਂਜੀ ਹਾਂਜੀ ਹਾਂ ਵੀ ਮੰਨੇ ਹੁਣ।
ਆਓ ਖੜੋ ਇੱਥੇ ਹੋਰ ਪਾਸੇ। ਬਥੇਰੇ ਬੰਦੇ ਥੱਲੇ ਗਿਰੀ ਜਾ ਬਾਈ।
ਹੌਸਲਾ ਹੀ ਬਹੁਤ, ਤੁਸੀਂ ਆ ਕੇ ਖੜ ਗਏ ਜੀ।
ਥੋੜਾ ਜਿਹਾ ਕੰਮ ਵੀ ਕਰਾ ਜੀ ਤੁਹਾਡੇ ਨਾਲ।
ਬਿਲਕੁਲ ਬਿਲਕੁਲ ਜੀ।
ਲਓ ਜੀ।
ਬਾਈ ਜੀ,
ਹੱਥੋਂ ਹੱਥ ਚਲੇ ਜਾਂਦਾ ਅੱਗੇ।
ਉਧਰੋਂ ਚਕਾ ਤੂੰ ਨਾਲ।
ਲਓ ਜੀ, ਚਲੋ ਦੋ ਦੋ ਜਾਣੇ, ਦੋ ਦੋ ਜਾਣੇ, ਇੱਕ ਨੂੰ ਦੋ ਜਾਣੇ ਲੱਗੇ ਕਰੋ।
ਇੱਧਰ ਭਾਈ ਚੱਲਦੇ ਆ।
ਹਾਂ ਹਾਂ
ਵਾਲੇ ਦੋ ਜਣੇ ਫੜੇ ਕਰੋ,
ਤਾਂ ਗੱਲੇ ਕੰਮ ਕਰਤਾ ਸਹੀ।
ਅਗਲੇ ਬਹੁਤੇ ਪਾਰੇ ਉਹਨਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬੋਲੇ ਸੋ ਨਿਹਾਲ।
ਦੋ ਜਣੇ ਲੱਗੇ ਕਰੋ।
ਹਾਂ ਹਾਂ
ਵਾਲੇ ਦੋ ਜਣੇ ਫੜੇ ਕਰੋ,
ਤਾਂ ਗੱਲੇ ਕੰਮ ਕਰਤਾ ਸਹੀ।
ਅਗਲੇ ਬਹੁਤੇ ਪਾਰੇ ਉਹਨਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਝੱਟ ਲਾ ਕੇ ਜਾਣੀ ਤੁਹਾਡੇ ਨਾਲ ਅੱਜ। ਅਗਲਾ ਵਿਛਾਓ।